ਡਾਕਟਰ ਕੇ ਪੀ ਸੇਖੋਂ ਨੇ, ਉਹਨਾਂ ਦੀ ਅ, ਇੱਕ ਚੀਜ਼ ਜਿਹੜੀ ਮੈਂ ਦੇਖ ਰਹੀ ਸੀ, ਉਹਨਾਂ ਨੇ ਦੱਸਿਆ ਸੀਗਾ ਕਿ ਤੁਸੀਂ ਅਗਰ ਬਾਈ ਚਾਂਸ ਤੁਹਾਡਾ ਵਿਟਾਮਿਨ ਬੀ ਟਵੈਲਵ ਘਟਿਆ ਹੋਇਆ, ਮੈਨੂੰ ਲੱਗਦਾ ਇਹ ਰੈਮੇਡੀ ਉਹਨਾਂ ਨੇ ਵੀ ਦੱਸੀ ਹੋਈ ਹੈ, ਬਟ ਮੈਂ ਠੀਕ ਹੈ, ਜਿਨ੍ਹਾਂ ਨੇ ਜਿਨ੍ਹਾਂ ਨੇ ਦੱਸੀ ਉਹਨਾਂ ਨੂੰ ਕ੍ਰੈਡਿਟ ਦੇਣਾ ਬਹੁਤ ਜ਼ਿਆਦਾ ਜ਼ਰੂਰੀ ਆ, ਕਿਉਂਕਿ ਹਰ ਕੋਈ ਅਸੀਂ ਆਪਾਂ ਚੀਜ਼ਾਂ ਸਿੱਖਦੇ ਹਾਂ।
ਹੂੰ। ਹੂੰ। ਜੀ। ਹੂੰ। ਬਿਲਕੁਲ।
ਵਿਟਾਮਿਨ ਬੀ ਟਵੈਲਵ ਤੁਹਾਡਾ ਘਟਿਆ ਹੋਇਆ ਤਾਂ ਇੱਕ ਬਹੁਤ ਹੀ ਵਧੀਆ ਰੈਮੇਡੀ ਜਿਹੜੀ ਕਿ ਸਾਡੇ ਬਜ਼ੁਰਗ ਕਰਦੇ ਸੀ, ਸਾਨੂੰ ਲੱਗਦਾ ਅੱਜ ਦੇ ਟਾਈਮ ਦੇ ਵਿੱਚ ਅਸੀਂ ਉਹੀ ਚੀਜ਼ ਕੁੱਤਿਆਂ ਨੂੰ ਪਾ ਦਿੰਦੇ ਹਾਂ।
ਹੂੰ।
ਮੈਂ ਸੱਚੀ ਮਤਲਬ ਕਈ ਵਾਰ ਚੀਜ਼ਾਂ ਲੱਗਦੀਆਂ ਨੇ ਕਿ ਸਿੰਪਲ ਨੇ, ਬਟ ਅਸੀਂ ਉਹਨਾਂ ਨੂੰ ਉਹ ਨਹੀਂ ਕਰਦੇ ਹੈਗੇ।
ਜੀ। ਹੂੰ।
ਕਰਨਾ ਕੀ ਹੈ ਤੁਸੀਂ, ਰੋਟੀ ਰਾਤ ਦੀ ਬੇਹੀ ਹਰ ਇੱਕ ਦੇ ਘਰ ਦੇ ਵਿੱਚ ਬਚ ਜਾਂਦੀ ਹੈ।
ਹੂੰ।
ਤੁਹਾਨੂੰ ਪਤਾ ਕਿ ਉਹ ਵਿਟਾਮਿਨ ਬੀ ਟਵੈਲਵ ਦਾ ਸਭ ਤੋਂ ਵਧੀਆ ਸੋਰਸ ਹੈ ਔਰ ਸਭ ਤੋਂ ਜ਼ਿਆਦਾ ਪ੍ਰੋਬਲਮ ਆਉਂਦੀ ਹੈ ਸਾਡੇ 'ਚ ਬੀ ਟਵੈਲਵ ਘਟਿਆ ਹੁੰਦਾ।
ਹੂੰ।
ਉਹੀ ਰੋਟੀਆਂ ਜਿਹੜੀਆਂ ਰਾਤ ਦੀਆਂ ਪਈਆਂ ਹੁੰਦੀਆਂ ਨੇ, ਅਸੀਂ ਡੰਗਰਾਂ ਕਿਸੇ ਨੂੰ ਵੀ ਸਿੱਟ ਦਿੰਦੇ ਹਾਂ ਨਾ, ਅਸੀਂ ਕੁੱਤੇ ਨੂੰ ਪਾਤੀ ਜਾਂ ਕੁਝ ਵੀ ਕਰਤਾ, ਅਸੀਂ ਸਿੱਟ ਦਿੰਦੇ ਹਾਂ।
ਬਿਲਕੁਲ ਸਹੀ ਗੱਲ ਹੈ। ਬੇਜ਼ੁਬਾਨਾਂ ਨੂੰ ਪਾ ਦੇਣਾ।
ਮੈਂ ਕਹਿੰਦੀ ਹਾਂ ਰਾਤੀ ਦੋ ਰੋਟੀਆਂ ਜ਼ਿਆਦਾ ਬਣਾ ਲਓ, ਸਵੇਰੇ ਉੱਠੋ ਤੁਸੀਂ, ਅਗਰ ਤੁਹਾਨੂੰ ਡਾਕਟਰ ਨੇ ਕਹਿਤਾ ਬੀ ਟਵੈਲਵ ਤੁਹਾਡਾ ਘਟਿਆ ਹੋਇਆ, ਮੇਰੇ ਕਹੇ ਤੇ ਇਹ ਤੁਸੀਂ ਇੱਕ ਮਹੀਨਾ ਕਰਕੇ ਦੇਖਣਾ ਰੈਮੇਡੀ, ਇੱਕ ਮਹੀਨੇ ਬਾਅਦ ਦੁਬਾਰਾ ਟੈਸਟ ਕਰਵਾ ਲਿਓ, ਤੁਹਾਡਾ ਲੈਵਲ ਤੁਹਾਡੇ ਕਿੰਨਾ ਤੁਹਾਨੂੰ ਉਹਦੇ ਵਿੱਚ ਫਰਕ ਪਏਗਾ।
ਹੂੰ। ਹੂੰ। ਹੂੰ।
ਦੋ ਰੋਟੀਆਂ ਰੱਖ ਲਈਆਂ ਤੁਸੀਂ, ਜਿੰਨੀ ਵੀ ਭੁੱਖ ਹੈਗੀ, ਇੱਕ ਰੋਟੀ ਰੱਖ ਲਈ।
ਜੀ।
ਸਵੇਰੇ ਉੱਠੋ, ਸਵੇਰੇ ਉੱਠ ਕੇ ਉੱਪਰ ਉਹਦੇ ਵਿੱਚ ਸੇਂਦਾ ਨਮਕ ਜਿਹੜਾ ਆਪਣੇ ਕੋਲ ਉਹ ਪਿੰਕ ਸਾਲਟ ਆਉਂਦਾ ਹੁੰਦਾ ਨਾ, ਉਹ ਲਾ ਲਓ ਥੋੜ੍ਹਾ ਜਿਹਾ, ਉੱਪਰ ਲਾਲ ਮਿਰਚ ਪਾ ਲਓ ਪੀਸੀ ਹੋਈ ਘਰੇ, ਉਹਨੂੰ ਤੁਸੀਂ ਜਿਹਦੇ ਨਾਲ ਵੀ ਖਾਣਾ ਚਾਹੋ ਖਾ ਲਓ, ਚਾਹ ਨਾਲ ਖਾਣਾ, ਕੁਛ ਵੀ ਖਾ ਲਓ।
ਜੀ। ਹੂੰ।
ਇੱਕ ਮਹੀਨਾ ਖਾ ਕੇ ਦੇਖ ਲਓ, ਬੀ ਟਵੈਲਵ ਕੰਪਲੀਟ ਹੋ ਜਾਊਗਾ। ਹੁਣ ਕਿੰਨਾ ਕੁ ਔਖਾ ਸੀਗਾ ਇੱਥੇ ਬੀ ਟਵੈਲਵ ਕੰਪਲੀਟ ਕਰਨਾ, ਪਰ ਹੁਣ ਨਹੀਂ, ਅਸੀਂ ਤਾਂ ਦਵਾਈਆਂ ਖਾਣੀਆਂ ਨੇ।
ਕਿੰਨਾ ਸੌਖਾ ਹੈ ਇਹ ਤਾਂ। ਹੂੰ, ਸਹੀ ਗੱਲ ਹੈ।
ਇਹ ਤਾਂ ਸੌਖਾ ਨਾ, ਰੋਟੀ ਇੱਦਾਂ ਤਾਂ ਹੈ ਨਹੀਂ ਕਿ ਕਿਸੇ ਦੇ ਘਰ ਬਣਦੀ ਨਹੀਂ ਹੈਗੀ, ਹਰ ਇੱਕ ਦੇ ਘਰ ਬਣਦੀ ਹੈ।
ਨਹੀਂ ਬਣਦਾ।
ਔਰ ਸਵੇਰ ਨੂੰ ਇੱਕ ਅੱਧੀ ਰੋਟੀ ਜ਼ਰੂਰ ਹੁੰਦੀ ਆ। ਹੁਣ ਮੇਰੇ ਫਾਦਰ ਇਨ ਲਾਅ ਨੇ, ਮੇਰੇ ਫਾਦਰ ਇਨ ਲਾਅ ਤੁਸੀਂ ਮੰਨੋਗੇ ਰਾਤੀ ਉਹਨਾਂ ਨੇ ਪੱਕਾ ਹੀ ਆ ਕਿ ਰੋਟੀ ਉਹਨਾਂ ਨੇ ਰਾਤੀ ਇੱਕ ਐਕਸਟਰਾ ਬਣਵਾਉਣੀ ਆ, ਸਵੇਰੇ ਖਾਣੀ ਹੀ ਖਾਣੀ ਆ, ਕਿਉਂਕਿ ਸਾਡੇ ਬਜ਼ੁਰਗਾਂ ਨੂੰ ਇਹ ਚੀਜ਼ਾਂ ਪਤਾ ਨੇ, ਪਰ ਅਸੀਂ ਇਹ ਛੱਡਤੀਆਂ ਨੇ।
ਹਲ ਹੂੰ। ਹੂੰ।
ਡਾਕਟਰ ਕੇ ਪੀ ਸੇਖੋਂ ਨੇ, ਉਹਨਾਂ ਦੀ ਇੱਕ ਚੀਜ਼ ਜਿਹੜੀ ਮੈਂ ਦੇਖ ਰਹੀ ਸੀ, ਉਹਨਾਂ ਨੇ ਦੱਸਿਆ ਸੀਗਾ ਕਿ ਤੁਸੀਂ ਅਗਰ ਬਾਈ ਚਾਂਸ ਤੁਹਾਡਾ ਵਿਟਾਮਿਨ ਬੀ ਟਵੈਲਵ ਘਟਿਆ ਹੋਇਆ, ਮੈਨੂੰ ਲੱਗਦਾ ਇਹ ਰੈਮੇਡੀ ਉਹਨਾਂ ਨੇ ਵੀ ਦੱਸੀ ਹੋਈ ਹੈ, ਬਟ ਮੈਂ ਠੀਕ ਹੈ, ਜਿਨ੍ਹਾਂ ਨੇ ਜਿਨ੍ਹਾਂ ਨੇ ਦੱਸੀ ਉਹਨਾਂ ਨੂੰ ਕ੍ਰੈਡਿਟ ਦੇਣਾ ਬਹੁਤ ਜ਼ਿਆਦਾ ਜ਼ਰੂਰੀ ਆ, ਕਿਉਂਕਿ ਹਰ ਕੋਈ ਅਸੀਂ ਆਪਾਂ ਚੀਜ਼ਾਂ ਸਿੱਖਦੇ ਹਾਂ।
ਹੂੰ। ਹੂੰ। ਜੀ। ਹੂੰ। ਬਿਲਕੁਲ।
ਵਿਟਾਮਿਨ ਬੀ ਟਵੈਲਵ ਤੁਹਾਡਾ ਘਟਿਆ ਹੋਇਆ ਤਾਂ ਇੱਕ ਬਹੁਤ ਹੀ ਵਧੀਆ ਰੈਮੇਡੀ ਜਿਹੜੀ ਕਿ ਸਾਡੇ ਬਜ਼ੁਰਗ ਕਰਦੇ ਸੀ, ਸਾਨੂੰ ਲੱਗਦਾ ਅੱਜ ਦੇ ਟਾਈਮ ਦੇ ਵਿੱਚ ਅਸੀਂ ਉਹੀ ਚੀਜ਼ ਕੁੱਤਿਆਂ ਨੂੰ ਪਾ ਦਿੰਦੇ ਹਾਂ।
ਹੂੰ।
ਮੈਂ ਸੱਚੀ ਮਤਲਬ ਕਈ ਵਾਰ ਚੀਜ਼ਾਂ ਲੱਗਦੀਆਂ ਨੇ ਕਿ ਸਿੰਪਲ ਨੇ, ਬਟ ਅਸੀਂ ਉਹਨਾਂ ਨੂੰ ਉਹ ਨਹੀਂ ਕਰਦੇ ਹੈਗੇ।
ਜੀ। ਹੂੰ।
ਕਰਨਾ ਕੀ ਹੈ ਤੁਸੀਂ, ਰੋਟੀ ਰਾਤ ਦੀ ਬੇਹੀ ਹਰ ਇੱਕ ਦੇ ਘਰ ਦੇ ਵਿੱਚ ਬਚ ਜਾਂਦੀ ਹੈ।
ਹੂੰ।
ਤੁਹਾਨੂੰ ਪਤਾ ਕਿ ਉਹ ਵਿਟਾਮਿਨ ਬੀ ਟਵੈਲਵ ਦਾ ਸਭ ਤੋਂ ਵਧੀਆ ਸੋਰਸ ਹੈ ਔਰ ਸਭ ਤੋਂ ਜ਼ਿਆਦਾ ਪ੍ਰੋਬਲਮ ਆਉਂਦੀ ਹੈ ਸਾਡੇ 'ਚ ਬੀ ਟਵੈਲਵ ਘਟਿਆ ਹੁੰਦਾ।
ਹੂੰ।
ਉਹੀ ਰੋਟੀਆਂ ਜਿਹੜੀਆਂ ਰਾਤ ਦੀਆਂ ਪਈਆਂ ਹੁੰਦੀਆਂ ਨੇ, ਅਸੀਂ ਡੰਗਰਾਂ ਕਿਸੇ ਨੂੰ ਵੀ ਸਿੱਟ ਦਿੰਦੇ ਹਾਂ ਨਾ, ਅਸੀਂ ਕੁੱਤੇ ਨੂੰ ਪਾਤੀ ਜਾਂ ਕੁਛ ਵੀ ਕਰਤਾ, ਅਸੀਂ ਸਿੱਟ ਦਿੰਦੇ ਹਾਂ।
ਬਿਲਕੁਲ ਸਹੀ ਗੱਲ ਹੈ। ਬੇਜ਼ੁਬਾਨਾਂ ਨੂੰ ਪਾ ਦੇਣਾ।
ਮੈਂ ਕਹਿੰਦੀ ਹਾਂ ਰਾਤੀ ਦੋ ਰੋਟੀਆਂ ਜ਼ਿਆਦਾ ਬਣਾ ਲਓ, ਸਵੇਰੇ ਉੱਠੋ ਤੁਸੀਂ, ਅਗਰ ਤੁਹਾਨੂੰ ਡਾਕਟਰ ਨੇ ਕਹਿਤਾ ਬੀ ਟਵੈਲਵ ਤੁਹਾਡਾ ਘਟਿਆ ਹੋਇਆ, ਮੇਰੇ ਕਹੇ ਤੇ ਇਹ ਤੁਸੀਂ ਇੱਕ ਮਹੀਨਾ ਕਰਕੇ ਦੇਖਣਾ ਰੈਮੇਡੀ, ਇੱਕ ਮਹੀਨੇ ਬਾਅਦ ਦੁਬਾਰਾ ਟੈਸਟ ਕਰਵਾ ਲਿਓ, ਤੁਹਾਡਾ ਲੈਵਲ ਤੁਹਾਡੇ ਕਿੰਨਾ ਤੁਹਾਨੂੰ ਉਹਦੇ ਵਿੱਚ ਫਰਕ ਪਏਗਾ।
ਹੂੰ। ਹੂੰ। ਹੂੰ।
ਦੋ ਰੋਟੀਆਂ ਰੱਖ ਲਈਆਂ ਤੁਸੀਂ, ਜਿੰਨੀ ਵੀ ਭੁੱਖ ਹੈਗੀ, ਇੱਕ ਰੋਟੀ ਰੱਖ ਲਈ।
ਜੀ। ਹੂੰ।
ਸਵੇਰੇ ਉੱਠੋ, ਸਵੇਰੇ ਉੱਠ ਕੇ ਉੱਪਰ ਉਹਦੇ ਵਿੱਚ ਸੇਂਦਾ ਨਮਕ ਜਿਹੜਾ ਆਪਣੇ ਕੋਲ ਉਹ ਪਿੰਕ ਸਾਲਟ ਆਉਂਦਾ ਹੁੰਦਾ ਨਾ, ਉਹ ਲਾ ਲਓ ਥੋੜ੍ਹਾ ਜਿਹਾ, ਉੱਪਰ ਲਾਲ ਮਿਰਚ ਪਾ ਲਓ ਪੀਸੀ ਹੋਈ ਘਰੇ, ਉਹਨੂੰ ਤੁਸੀਂ ਜਿਹਦੇ ਨਾਲ ਵੀ ਖਾਣਾ ਚਾਹੋ ਖਾ ਲਓ, ਚਾਹ ਨਾਲ ਖਾਣਾ, ਕੁਝ ਵੀ ਖਾ ਲਓ।
ਜੀ। ਹੂੰ।
ਇੱਕ ਮਹੀਨਾ ਖਾ ਕੇ ਦੇਖ ਲਓ, B twelve complete ਹੋ ਜਾਊਗਾ। ਹੁਣ ਕਿੰਨਾ ਕੁ ਔਖਾ ਸੀਗਾ ਇੱਥੇ B twelve complete ਕਰਨਾ।
ਕਿੰਨਾ ਸੌਖਾ ਹੈ ਤਾਂ।
ਪਰ ਹੁਣ ਨਹੀਂ, ਅਸੀਂ ਤਾਂ ਦਵਾਈਆਂ ਖਾਣੀਆਂ ਨੇ।
ਹੂੰ, ਸਹੀ ਗੱਲ ਹੈ।
ਇਹ ਤਾਂ ਸੌਖਾ ਨਾ, ਰੋਟੀ ਇਦਾਂ ਤਾਂ ਹੈ ਨਹੀਂ ਕਿ ਕਿ ਕਿਸੇ ਦੇ ਘਰ ਬਣਦੀ ਨਹੀਂ ਹੈਗੀ, ਹਰ ਇੱਕ ਦੇ ਘਰ ਬਣਦੀ ਹੈ। ਉਹ ਸਵੇਰ ਨੂੰ ਇੱਕ ਅੱਧੀ ਰੋਟੀ ਜ਼ਰੂਰ ਹੁੰਦੀ ਆ। ਹੁਣ ਮੇਰੇ ਫਾਦਰ ਇਨ ਲਾਅ ਨੇ, ਮੇਰੇ ਫਾਦਰ ਇਨ ਲਾਅ, ਤੁਸੀਂ ਮੰਨੋਗੇ, ਰਾਤੀ ਉਹਨਾਂ ਨੇ ਪੱਕਾ ਹੀ ਆ ਕਿ ਰੋਟੀ ਉਹਨਾਂ ਨੇ ਰਾਤੀ ਇੱਕ ਐਕਸਟਰਾ ਬਣਵਾਣੀ ਆ, ਸਵੇਰੇ ਖਾਣੀ ਹੀ ਖਾਣੀ ਆ, ਕਿਉਂਕਿ ਸਾਡੇ ਬਜ਼ੁਰਗਾਂ ਨੂੰ ਇਹ ਚੀਜ਼ਾਂ ਪਤਾ ਨੇ, ਪਰ ਅਸੀਂ ਇਹ ਛੱਡਤੀਆਂ ਨੇ।
ਹੂੰ